ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਟ੍ਰਿਕਸ ਟੂ ਰਿਮੈਂਬਰ ਦੀ ਜਿਹੜੀ ਸੀਰੀਜ਼ ਹੈ, ਉਹਦੇ 'ਚ ਇੱਕ ਹੋਰ ਬਹੁਤ ਇੰਪੈਕਟਫੁਲ ਵੀਡੀਓ ਲੈ ਕੇ ਮੈਂ ਹਾਜ਼ਰ ਹਾਂ। ਇਸ ਵੀਡੀਓ ਦੀ ਵੈਸੇ ਵੀ ਬਹੁਤ ਡਿਮਾਂਡ ਆ ਰਹੀ ਸੀ, because ਇੱਕ ਵਾਰ ਮੈਂ ਕੁਇਜ਼ ਕਰਾ ਰਿਹਾ ਸੀਗਾ, ਲਾਈਵ ਕੁਇਜ਼ ਸੀਗਾ ਵਾਈਸਰੋਇਜ਼ ਦੇ ਉੱਤੇ, ਐਂਡ ਉਹਦੇ 'ਚ ਮੈਂ ਇਸ ਟ੍ਰਿਕ ਨੂੰ ਮੈਂਸ਼ਨ ਕੀਤਾ ਸੀ। ਸਟੂਡੈਂਟਸ ਕਹਿ ਰਹੇ ਸੀ ਵੀ ਸੈਪਰੇਟ ਵੀਡੀਓ ਇਹਦੇ ਤੇ ਬਣਾ ਦਿਓ, ਸੋ that's why ਇਹ ਵੀਡੀਓ ਇੱਥੇ ਹਾਜ਼ਰ ਹੈ। ਮੈਂ ਇਹਦੇ 'ਚ ਲਾਰਡ ਕਰਜ਼ਨ ਤੋਂ ਲੈ ਕੇ ਲਗਭਗ ਜੋ ਫਾਈਨਲ ਵਾਈਸਰੋਏ ਹੋਏ ਨੇ, you know Mountbatten, ਉਹਨਾਂ ਤੱਕ ਕਵਰ ਕਰੂੰਗਾ। So I hope you are able to understand this point. ਮੈਂ ਹਮੇਸ਼ਾ ਇਹ ਗੱਲ ਕਹਿਣਾ ਵੀ ਹਾਰਡ ਵਰਕ ਦਾ ਕੋਈ ਸਬਸਟੀਟਿਊਟ ਨਹੀਂ ਹੈਗਾ। ਹਾਰਡ ਵਰਕ ਤਾਂ ਕਰਨਾ ਹੀ ਹੈ, ਮਿਹਨਤ ਕਰਨੀ ਹੈ ਆਪਾਂ, ਉਹਦੇ ਨਾਲ ਆਪਾਂ ਸਮਾਰਟ ਵਰਕ ਨੂੰ ਜੇ ਰਲਾ ਲਈਏ, ਸਪਲੀਮੈਂਟ ਕਰ ਦਈਏ, ਉਹ ਸਭ ਤੋਂ ਬੈਸਟ ਚੀਜ਼। ਸੋ ਸਬਸਟੀਟਿਊਟ ਨਹੀਂ ਹੈ ਉਹਦਾ ਹਾਰਡ ਵਰਕ the, but ਹਾਂ, ਉਹਨੂੰ ਆਪਾਂ ਸਪਲੀਮੈਂਟ ਕਰ ਸਕਦੇ ਹਾਂ ਵਿਦ ਸਮਾਰਟ ਵਰਕ। ਚਲੋ ਜੀ, ਸ਼ੁਰੂ ਕਰਦੇ ਹਾਂ। ਸੋ ਇੱਕ ਵਾਰ ਲਿਸਟ ਦੇਖਿਓ, ਬਹੁਤ ਇੰਪੋਰਟੈਂਟ ਲਿਸਟ ਹੈ। 1899 ਤੋਂ 1948 ਤੱਕ ਦੇ ਜਿਹੜੇ ਵਾਈਸਰੋਇਸ ਨੇ, ਉਹਨਾਂ ਦੀ ਇੱਕ ਲਿਸਟ ਹੈ ਤੁਹਾਡੇ ਸਾਹਮਣੇ। ਠੀਕ ਹੈ, ਕਲੀਅਰ ਹੈ ਜੀ ਲਿਸਟ? ਹੁਣ ਅਸੀਂ ਜਦੋਂ ਇਸ ਲਿਸਟ ਨੂੰ ਇਸ ਕਾਲਮ 'ਚ ਦੇਖਦੇ ਹਾਂ, we have got Curzon, we have got Minto, we have got Hardinge, we have got Chelmsford and we have got Reading. ਠੀਕ ਹੈ ਜੀ। ਸੋ ਇਸ ਟ੍ਰਿਕ ਦੀ ਸ਼ੁਰੂਆਤ ਕੁਝ ਇਸ ਪ੍ਰਕਾਰ ਨਾਲ ਹੁੰਦੀ, ਇਸ ਨਿਮੋਨਿਕ ਦੀ ਸ਼ੁਰੂਆਤ ਹੁੰਦੀ ਹੈ ਵੀ Chief Minister, that is CM, went to High Court for reading. CM ਹੋ ਗਿਆ Curzon Minto, went to High Court ਯਾਨੀ ਕਿ ਹਾਰਡਿੰਗ ਚੈਲਮਸਫੋਰਡ ਫॉर ਰੀਡਿੰਗ, ਮਤਲਬ ਰੀਡਿੰਗ। ਠੀਕ ਹੈ, ਲਾਰਡ ਰੈਡਿੰਗ, ਰੈਡਿੰਗ ਹੋ ਗਿਆ ਜੀ। So Chief Minister went to High Court for reading. ਹੁਣ ਇਸ ਫੋਟੋ ਨੂੰ ਇਮੇਜਿਨ ਕਰੋ, ਇਹ ਚੀਫ ਮਿਨਿਸਟਰ ਸਾਹਿਬ ਨੇ, ਮਾਨਯੋਗ ਚੀਫ ਮਿਨਿਸਟਰ ਸਾਹਿਬ ਨੇ। ਚੀਫ ਮਿਨਿਸਟਰ ਕਿੱਥੇ ਗਏ ਜੀ? ਹਾਈ ਕੋਰਟ ਗਏ। ਕੀ ਕਰਨ ਗਏ? ਰੀਡਿੰਗ ਕਰਨ ਗਏ, ਕੋਈ ਕਿਤਾਬ ਦੀ ਰੀਡਿੰਗ ਕਰਨ ਗਏ। You can see he is reading. So Chief Minister went to High Court for reading. ਇੰਨਾ ਕਲੀਅਰ ਹੋ ਗਿਆ। ਸੋ ਇਹ ਪਤਾ ਲੱਗ ਗਿਆ ਚੀਫ ਮਿਨਿਸਟਰ ਮਤਲਬ ਕੀ ਹੈ, ਕਰਜ਼ਨ ਮਿੰਟੋ, ਇਹ ਕੀ ਹਾਰਡਿੰਗ ਚੈਲਮਸਫੋਰਡ, ਇਹ ਹੋ ਗਿਆ ਰੀਡਿੰਗ। ਇੰਨਾ ਕਲੀਅਰ ਹੈ। ਹੁਣ ਅੱਗੇ ਵਧਦੇ ਹਾਂ। ਅੱਗੇ ਧਿਆਨ ਨਾਲ ਦੇਖਿਓ, ਇਰਵਿਨ, ਵਿਲਿੰਗਡਨ, ਲਿਨਲਿਥਗੋ, ਵੇਵਲ, ਮਾਊਂਟਬੈਟਨ, ਹੈ ਕਿ ਨਹੀਂ? Irwin, Willingdon, Linlithgow, Wavell, Mountbatten. So then Chief Minister Sahab went to watch Indian Wrestling League for Women. ਠੀਕ ਹੈ ਜੀ, ਇੱਕ ਇੰਡੀਅਨ ਰੈਸਲਿੰਗ ਲੀਗ ਹੈ ਵੂਮਨ ਦੀ। ਸੋ ਇੰਡੀਅਨ ਰੈਸਲਿੰਗ ਲੀਗ ਕੀ ਹੋ ਗਿਆ? ਇੰਡੀਅਨ ਤੋਂ ਆਈ ਤੋਂ ਕੀ ਹੋ ਗਿਆ? ਇਰਵਿਨ, ਵਿਲਿੰਗਡਨ, ਐਲ ਤੋਂ ਹੋ ਗਿਆ ਲਿਨਲਿਥਗੋ। ਹੁਣ ਵੂਮਨ ਦੇ ਵਿੱਚ ਕੀ ਆ? ਵੋ ਤੋਂ ਹੋ ਗਿਆ ਵੇਵਲ, ਐਮ ਤੋਂ ਹੋ ਗਿਆ Mountbatten. So Wavell and Mountbatten. I hope it's clear. ਮੈਂ ਦੁਬਾਰਾ ਰਿਪੀਟ ਕਰ ਰਿਹਾ ਹਾਂ, ਇਰਵਿਨ, ਵਿਲਿੰਗਡਨ, ਲਿਨਲਿਥਗੋ, ਵੇਵਲ, ਮਾਊਂਟਬੈਟਨ। ਹੁਣ ਇਕੱਠੇ ਇਹਨੂੰ ਰੱਖ ਕੇ ਦੇਖਦੇ ਹਾਂ that how can we consolidate this thing. ਠੀਕ ਹੈ ਜੀ, ਦੋ ਤਿੰਨ ਵਾਰ ਰਿਵਾਈਜ਼ ਕਰੂੰਗੇ, ਟਰਸਟ ਮੀ, ਬਹੁਤ ਈਜ਼ੀ ਹੈ ਰਿਮੈਂਬਰ ਕਰਨੀ। So let's see that together. Have a look at this. Chief Minister went to High Court for reading. Then he watched Indian Wrestling League for Women.
ਹੋਇਆ clear? Curzon Minto, Hardinge, Chelmsford, Reading, Irwin Willingdon, Linlithgow, Wavell, Mountbatten. ਇੱਕ ਪ੍ਰੋਪਰ ਇਹਦੀ ਕ੍ਰੋਨੋਲੋਜੀ ਪੂਰੀ ਇੱਥੇ ਬਣ ਰਹੀ ਹੈ। Have a look at this image again. Chief Minister went to High Court for reading, then he watched Indian Wrestling League for women. ਹੁਣ ਇਸ ਇਮੇਜ ਦੇ ਨਾਲ ਹੀ ਤੁਸੀਂ ਇਸ ਚੀਜ਼ ਨੂੰ ਰਿਲੇਟ ਕਰ ਸਕਦੇ ਹੋ। ਜਿੱਥੇ ਤੱਕ ਗੱਲ ਆਉਂਦੀ ਹੈ ਉਹਨਾਂ ਦੇ ਟੈਨਿਓਰ ਦੀ, ਵੀ ਕਿੰਨੇ ਕੁ ਸਾਲ ਤੱਕ ਇੱਕ ਸਰਟਨ ਵਾਇਸਰੋਏ ਰਿਹਾ। ਆਲਮੋਸਟ ਤੁਸੀਂ ਵੇਖੋਗੇ ਵੀ ਜਿੰਨੇ ਵੀ ਵਾਇਸਰੋਏ ਨੇ, ਟੈਨਿਓਰ 5-6 ਸਾਲ ਦੀ ਹੈ ਸਭ ਦੀ। Have a look at this. ਜਿਵੇਂ ਕਰਜ਼ਨ ਦੀ ਹੋ ਗਈ 6 ਸਾਲ ਦੀ, ਮਿੰਟੋ ਦੀ 5 ਸਾਲ ਦੀ, ਹਾਰਡਿੰਗ ਦੀ 6 ਸਾਲ ਦੀ, ਉਸ ਤੋਂ ਬਾਅਦ ਸਾਰੇ 5 ਸਾਲ ਵਾਲੇ ਨੇ। ਹੁਣ ਲਿਲਿਥਗੋ ਦੀ ਵੀ 5 ਸਾਲ ਹੀ ਹੋਣੀ ਸੀ, 36 ਟੂ 41 ਹੋਣੀ ਸੀ, ਬਟ ਕਿਉਂਕਿ ਇੱਥੇ ਵਰਲਡ ਵਾਰ 2 ਸਟਾਰਟ ਹੋ ਗਈ ਸੀ, ਇਸ ਕਰਕੇ ਇਹਦੀ ਐਕਸਟੈਂਡ ਹੋ ਗਈ, 7 ਸਾਲ ਦੀ ਇਹਦੀ ਟੈਨਿਓਰ ਬਣ ਗਈ। ਵੇਵਲ ਦੀ 5 ਸਾਲ ਦੀ ਹੀ ਟੈਨਿਓਰ ਹੋਣੀ ਸੀ, ਪਰ 1 ਸਾਲ ਪਹਿਲਾਂ ਉਹਨੂੰ ਇੰਡੀਆ ਚੋਂ ਬਾਹਰ ਕਰ ਦਿੱਤਾ ਗਿਆ, because India ਨੂੰ ਆਜ਼ਾਦੀ ਮਿਲ ਰਹੀ ਸੀ, ਇਸ ਕਰਕੇ ਮਾਊਂਟ ਬੈਟਨ ਨੂੰ ਭੇਜਿਆ ਗਿਆ ਇੰਡੀਆ ਦੇ ਵਿੱਚ, ਯਾਦ ਰੱਖਿਓ। ਸੋ ਇਹ ਦੋਨੋਂ ਐਕਸਟਰਾਆਰਡੀਨਰੀ ਸਰਕਮਸਟੈਂਸਸ ਨੇ, ਇਸ ਕਰਕੇ ਇਹਨੇ ਟੈਨਿਓਰ ਤੁਹਾਨੂੰ ਡਿਫਰੈਂਟ ਜੀ ਲੱਗਦੀ ਹੈ। ਸੋ 36 ਟੂ 43 ਹੈਗੀ ਹੈ ਲਿਲਿਥਗੋ ਦੀ, 43 ਤੋਂ 47 ਸਟਾਰਟਿੰਗ ਦੀ ਹੈਗੀ ਆਪਣੀ ਵੇਵਲ ਦੀ, ਯਾਦ ਰੱਖਿਓ। ਬਟ ਐਨੀਵੇਜ਼, ਇਸ ਤਰ੍ਹਾਂ ਨਾ ਇੱਕ ਕ੍ਰੋਨੋਲੋਜੀ ਯਾਦ ਰੱਖ ਲਓ ਐਂਡ ਸਭ ਨੂੰ 5-6 ਸਾਲ ਦੀ ਅਗਰ ਟੈਨਿਓਰ ਦੇ ਨਾਲ ਰੱਖੋਗੇ, ਤੁਸੀਂ ਕਿਸੇ ਵੀ ਇਵੈਂਟ ਨੂੰ ਰਿਲੇਟ ਕਰਕੇ ਤੁਸੀਂ ਆਬਜ਼ਰਵ ਕਰ ਸਕਦੇ ਹੋ। ਆਫ ਕੋਰਸ ਪ੍ਰੈਕਟਿਸ ਕਰਨੀ ਪਏਗੀ, ਪਰ ਦੋ ਤਿੰਨ ਵਾਰ ਵੀ ਤੁਸੀਂ ਰਿਵਾਈਜ਼ ਕਰ ਲਿਆ, ਟਰਸਟ ਮੀ, ਇਹ ਇੱਕ ਬਹੁਤ ਕਾਰਗਰ ਟ੍ਰਿਕ ਹੈ। ਹੋ ਸਕਦਾ ਤੁਹਾਡੀ ਕੋਈ ਆਪਣੀ ਟ੍ਰਿਕ ਹੋਵੇ, ਆਪਣੀ ਨਿਮੋਨਿਕ ਹੋਵੇ, ਉਹਦੇ ਤੇ ਸਟਿਕ ਰਹੋ। ਇਹ ਸਪੈਸ਼ਲੀ ਉਹਨਾਂ ਲਈ ਵੀਡੀਓ ਹੈ ਜਿਨ੍ਹਾਂ ਦੀ ਆਪਣੀ ਕੋਈ ਨਿਮੋਨਿਕ ਨਹੀਂ ਹੈਗੀ, ਠੀਕ ਹੈ, ਉਹ ਰੈਂਡਮਲੀ ਰਟਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਦੇ ਲਈ ਇਹ ਟ੍ਰਿਕ ਹੈ ਜੋ ਮੈਨੂੰ ਲੱਗਦਾ ਵੀ ਬਹੁਤ ਜ਼ਿਆਦਾ ਯੂਜ਼ਫੁਲ ਸਾਬਤ ਹੋਏਗੀ ਸਭ ਦੇ ਲਈ। ਸੋ ਮੇਰੀ ਕੋਸ਼ਿਸ਼ ਰਹਿੰਦੀ ਵੀ 5 ਤੋਂ 6 ਮਿੰਟ ਦੀ ਵੀਡੀਓ ਦੇ ਵਿੱਚ ਵੀ ਮੈਕਸਿਮਮ ਤੁਹਾਨੂੰ ਕੁਝ ਦੇ ਕੇ ਜਾਵਾਂ। ਸੋ ਇਹ ਵੀਡੀਓ ਬਹੁਤ ਛੋਟੀ ਜਿਹੀ ਵੀਡੀਓ ਹੈ, ਬਹੁਤ ਇੰਪੈਕਟਫੁਲ ਵੀਡੀਓ ਹੈ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੋ ਜਿਹੀ ਲੱਗੀ। ਸੈਕੰਡਲੀ, ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਹੋਰ ਕਿਸੇ ਟੌਪਿਕ ਦੇ ਉੱਤੇ ਅਗਰ ਕੋਈ ਟ੍ਰਿਕ ਚਾਹੀਦਾ, ਨਿਮੋਨਿਕ ਚਾਹੀਦੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਐਂਡ ਮੇਕ ਸ਼ੋਰ ਵੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਆਪਣੇ ਫਰੈਂਡਸ ਦੇ ਨਾਲ। ਸੈਕੰਡਲੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਪਹਿਲੀ ਵਾਰ ਆਏ ਹੋ and Telegram channel, that is Akash ਦੇ UPSC, ਇਹਨੂੰ ਜ਼ਰੂਰ ਜੁਆਇਨ ਕਰੋ। QR code scan ਕਰ ਸਕਦੇ ਹੋ ਜਾਂ ਫਿਰ ਸਰਚ ਕਰ ਸਕਦੇ ਹੋ, ਸੋ that ਐਦਾਂ ਦੇ ਹੋਰ ਕੰਟੈਂਟ ਨੂੰ ਤੁਸੀਂ ਮਿਸ ਆਊਟ ਨਾ ਕਰੋ। PDF ਵਗੈਰਾ ਵੀ ਇੱਥੇ ਮੈਂ ਤੁਹਾਨੂੰ ਪ੍ਰੋਵਾਈਡ ਕਰਾ ਦਾਂਗਾ। ਸੋ I hope we you found this session useful. ਹਮੇਸ਼ਾ ਦੀ ਤਰ੍ਹਾਂ ਮੈਂ ਇੱਕੋ ਹੀ ਗੱਲ ਕਹਿਣੀ ਚਾਹੂੰਗਾ ਐਂਡ ਦੇ ਵਿੱਚ that there is always a next time until you choose to give up. So give up ਕਦੇ ਨਾ ਕਰਿਓ। ਪ੍ਰੀਲਿਮਸ ਹੈ, ਮੇਨਸ ਹੈ, ਉਸ ਤੋਂ ਬਾਅਦ ਇੰਟਰਵਿਊ ਹੈ, ਜਰਨੀ ਬਹੁਤ ਲੰਮੀ ਹੈ, ਬਟ ਟਰਸਟ ਮੀ, ਇੱਕ ਆਪਣੇ ਆਪ ਤੇ ਵਿਸ਼ਵਾਸ ਰੱਖਿਓ, ਫੇਥ ਰੱਖਿਓ, ਟਰਸਟ ਰੱਖਿਓ, ਆਪਣੀ ਮਿਹਨਤ ਤੇ ਵਿਸ਼ਵਾਸ ਰੱਖੋ ਐਂਡ ਲੱਗੇ ਰਹੋ। ਕਿਸੇ ਵੀ ਸਪੈਕੂਲੇਸ਼ਨ 'ਚ ਨਾ ਫਸੋ ਵੀ ਕਦੋਂ ਪ੍ਰੀ ਹੋਣਾ ਹੈ, ਕਦੋਂ ਮੇਨਸ ਹੋਣਾ। ਠੀਕ ਹੈ ਜੀ? ਮੇਕ ਸ਼ੋਰ ਵੀ ਆਪਾਂ ਆਪਣੀ ਜਿਹੜੀ ਤਿਆਰੀ ਹੈ, ਉਹ ਇੱਕ ਵਿਸ਼ਵਾਸ ਦੇ ਨਾਲ ਕਰੀਏ, ਇੱਕ ਇਮਾਨਦਾਰੀ ਦੇ ਨਾਲ ਕਰੀਏ। ਉਹ ਇੱਕ ਸਭ ਤੋਂ ਇੰਪੋਰਟੈਂਟ ਮੈਸੇਜ ਹੈ ਜੋ ਇਸ ਕੋਟ ਤੋਂ ਸਾਨੂੰ ਮਿਲਦਾ। All the very best, thank you so much.